ਹਾਂਜੀ।
ਵੀ ਇੱਕ ਆਮ ਲੋਕਾਂ ਦੇ ਘਰ ਵੀ ਢਾਏ ਗਏ, ਆਮ ਗਰੀਬਾਂ ਦੇ ਘਰ ਵੀ ਢਾਏ ਗਏ, ਪਰ ਜਿਹੜੇ ਵੱਡੇ ਮਗਰਮੱਛ ਨੇ, ਜੇ ਉਹ ਤਾਂ ਇੱਕ ਫੜਿਆ ਗਿਆ, ਹੋਰ ਵੀ ਬਹੁਤ ਮਗਰਮੱਛ ਨੇ ਜਿਨ੍ਹਾਂ ਦੇ ਲੋਕਾਂ ਦੇ ਅੱਜ ਘਰ ਵੀ ਵੱਡੇ ਵੱਡੇ ਕੋਠੀਆਂ ਵੀ ਹਵੇਲੀਆਂ ਪਈਆਂ ਨੇ, ਉਹ ਕਿਉਂ ਨਹੀਂ ਢਾਏ ਹੈਗੇ? ਕੀ ਲੱਗਦਾ ਹੈ ਵੀ ਹੁਣ ਨਸ਼ੇ ਤੇ ਕਾਬੂ ਪਾਇਆ ਹੋਇਆ? ਕੀ ਹੁਣ ਲੋਕ ਰੋਜ਼ ਰੋਜ਼ ਮਰ ਨਹੀਂ ਰਹੇ ਨਸ਼ੇ ਦੇ ਨਾਲ, ਚਿੱਟੇ ਦੇ ਨਾਲ ਜਾਂ ਟੀਕਿਆਂ ਦੇ ਨਾਲ?
ਮੈਂ ਜਿੰਨੀ ਦੇਰ ਯੁੱਧ ਚੱਲ ਰਿਹਾ ਆ, ਇਹਦਾ ਮਤਲਬ ਲੜਾਈ ਜਾਰੀ ਆ।
ਹੂੰ
ਜਿੰਨੀ ਦੇਰ ਯੁੱਧ ਚੱਲ ਰਿਹਾ, ਇਹਦਾ ਮਤਲਬ ਲੜਾਈ ਜਾਰੀ ਆ। ਇਹ ਇਕੱਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਂ ਬਲਤੇਜ ਪੰਨੂ ਦੀ ਜਾਂ ਮੀਤ ਹੇਰ ਜੀ ਦੀ ਲੜਾਈ ਤਾਂ ਹੈ ਨਹੀਂ।
ਕਰਦੇ ਜਦੋਂ ਪਹਿਲਾਂ ਬੋਰਡ ਕਾਂਗਰਸ ਪਾਰਟੀ ਜਾਂ ਆਮ ਆਦਮੀ ਪਾਰਟੀ ਤੋਂ ਬਿਨਾਂ ਅਕਾਲੀ ਦਲ ਪਾਰਟੀ ਨੇ ਵੀ ਜਦੋਂ ਬੋਰਡ ਲਾਏ ਸੀ, ਉਹਨਾਂ ਦਾ ਇੱਕ ਮਜ਼ਾਕ ਉਡਾਇਆ ਜਾਂਦਾ ਸੀਗਾ, ਉਹਨਾਂ ਨੂੰ ਇੱਕ ਇਸ ਤਰੀਕੇ ਦੇ ਨਾਲ ਉਹਨਾਂ ਦਾ ਹਊਆ ਬਣਾਇਆ ਜਾਂਦਾ ਸੀਗਾ ਵੀ ਇਹ ਆਈਡੀ ਡੀ ਐਡ ਲਾ ਦਿੰਦੇ ਆ, ਕਰੋੜਾਂ ਰੁਪਇਆ ਲਾ ਦਿੰਦੇ ਆ। ਅੱਜ ਆਪਾਂ ਉਸੇ ਗੱਲ ਨੂੰ ਕਹਿੰਦੇ ਆ ਵੀ ਇਹ ਬਜਟ ਹੁੰਦਾ।
ਕਹਿੰਦਾ ਤੁਸੀਂ ਐਂ ਦੇਖਿਆ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਕਦੇ ਤੁਸੀਂ ਐਂ ਦੋਸ਼ ਲੱਗਿਆ ਭਗਵੰਤ ਮਾਨ ਦੇ ਉੱਤੇ ਵੀ ਭਗਵੰਤ ਮਾਨ ਦਾ ਸਾਲਾ, ਭਗਵੰਤ ਮਾਨ ਦਾ ਭਾਈ ਜਾਂ ਮਾਮੇ ਚਾਚੇ ਤਾਏ ਦਾ ਮੁੰਡਾ ਕਿਸੇ ਨਸ਼ੇ ਦੇ ਕੇਸ ਵਿੱਚ ਫੜਿਆ ਗਿਆ ਜਾਂ ਕਿਸੇ ਨਸ਼ੇ ਵਾਲੇ ਦੀ ਸਿਫਤ ਕਰਦਾ ਜਾਂ ਛੁਡਾਉਂਦਾ ਗਿਆ? ਕਦੇ ਸੁਣੀ ਖਬਰ ਕੋਈ ਹੈ ਜੀ?
ਹਾਂ, ਨਹੀਂ, ਆਮ ਆਦਮੀ ਪਾਰਟੀ ਦੇ ਹੀ ਬੰਦੇ ਜੇ ਛਡਾਉਂਦੇ ਹੋਣ।
ਹਾਂਜੀ, ਤਾਂ ਵੀ ਸਾਡਾ ਸਾਡਾ ਨਹੀਂ ਜਾਂਦਾ ਜੀ। ਜੇ ਕੋਈ ਜਾਂਦਾ ਸਾਨੂੰ ਦੱਸੋ, ਅਸੀਂ ਉਹਦੇ ਖਿਲਾਫ ਸਖਤ ਐਕਸ਼ਨ ਲੈਂਦੇ ਹਾਂ।
ਹੂੰ
ਮੈਂ ਔਨ ਕੈਮਰਾ ਕਹਿਣਾ ਜੀ, ਸਾਨੂੰ ਉਹਦਾ ਨਾਮ ਦੱਸੋ, ਕਿੱਥੇ ਗਿਆ, ਕਿੱਥੋਂ ਛੁਡਾ ਕੇ ਲਿਆ ਨਸ਼ੇ ਵਾਲੇ ਨੂੰ, ਅਸੀਂ ਉਹਦੇ ਉੱਪਰ ਸਖਤ ਐਕਸ਼ਨ ਲਵਾਂਗੇ।
ਹੂੰ ਲੋਕ ਤਾਂ ਇਹ ਕਹਿ ਰਹੇ ਨੇ ਵੀ ਦਿੱਲੀ ਵਾਲਿਆਂ ਨੇ ਕਬਜ਼ਾ ਕੀਤਾ ਹੋਇਆ ਮੁੱਖ ਮੰਤਰੀ ਸਾਹਿਬ ਦੇ ਉੱਤੇ, ਸਿੱਧੀ ਬੋਲ ਰਹੇ ਨੇਗੇ।
ਅਕਾਲੀ ਦਲ ਕਿੱਥੋਂ ਚੱਲਦਾ ਸੀ ਜੀ?
ਹਾਂ
ਖੇਤਰੀ ਪਾਰਟੀ ਆ, ਚੱਲਦਾ ਕਿੱਥੋਂ ਸੀ?
ਹਾਂ ਹਾਂ
ਨਾਗਪੁਰ ਤੋਂ। ਦਿੱਲੀ ਤੋਂ ਵੀ ਦੂਰ ਆ ਨਾਗਪੁਰ, ਦਿੱਲੀ ਤਾਂ ਆਪਣੇ ਨਾਲ ਹੀ ਆ, ਨਾਗਪੁਰ ਦਿੱਲੀ ਤੋਂ ਵੀ ਦੂਰ ਆ, ਨਾਗਪੁਰ ਤੋਂ ਚੱਲਦਾ ਰਿਹਾ ਅਕਾਲੀ ਦਲ।
ਹਾਂ ਹਾਂ ਹਾਂ।